ਕਰਦੇ ਹੱਸ ਹੱਸ ਕੇ ਗਾਇਆ ਕਰਦੇ ਸਨ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਸਾਨੂੰ ਵੱਢਦਾ ਅਸੀਂ ਦੂਣ ਸਵਾਏ ਹੋਏ। ਸਿੱਖਾਂ ਦੇ ਸਿਰਾਂ ਤੇ ਇਨਾਮ, ਗਸ਼ਤੀ, ਫੌਜਾਂ ਮਾਰਦਾ ਇਨਤ ਦਾ ਕੰਮ ਹੋ ਗਿਆ ਸੀ। ਫਿਰ ਮੀਰ ਮੰਨੂ ਨੇ ਸਿੱਖਾਂ ਦਾ ਮੁੱਢੋਂ ਖਾਤਮਾ ਕਰਨ ਲਈ ਨਾਇਬ ਮੋਮਨ ਖਾਨ ਨੂੰ ਪੰਜਾਬ ਵਿੱਚ ਮਾਸੂਮ ਬੱਚਿਆਂ ਅਤੇ ਸਿੰਘਣੀ ਨੂੰ ਗ੍ਰਿਫਤਾਰ ਕਰਕੇ ਲਾਹੌਰ ਭੇਜਣ ਦਾ ਹੁਕਮ ਦਿੱਤਾ। ਮਈ ਜੂਨ ਦੇ ਦਿਨ, ਕਹਿਰਾਂ ਦੀ ਗਰਮੀ, ਲੋਕ ਆਪਣੀਆਂ ਹਵੇਲੀਆਂ ਵਿੱਚ ਬੈਠੇ ਤੜਪ ਰਹੇ ਸਨ। ਅਜਿਹਾ ਹੀ ਇੱਕ ਜੇਠ ਦਾ ਮਹੀਨਾ ਸੀ ਜਿੱਥੇ ਤੰਗ ਜਿਹੇ ਬੰਦੀਖਾਨੇ ਵਿੱਚ ਕੁਝ ਅਣਖੀ ਸਿੰਘਣੀਆਂ ਕੈਦ ਸਨ। ਇੱਕ ਪਾਸੇ ਤਾਂ ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦੇ ਬਾਗ ਦਿਖਾਏ ਜਾਂਦੇ ਸਨ, ਦੂਜੇ ਪਾਸੇ ਤਸੀਹੇ ਦਿੱਤੇ ਜਾਂਦੇ। ਰੋਜ਼ ਇੱਕ ਪਿਆਲਾ ਸਵਾ ਮਣ ਸਟਾਕ ਆਟੇ ਵਿੱਚ ਅੱਧਾ ਨਿਮਕ ਇੱਕ ਕੈਦਨ ਨੂੰ ਮਿਲਦਾ ਤੇ ਸਵਾ ਮਣ ਦਾਣੇ ਪੀਸਣ ਦੀ ਸਜ਼ਾ ਦਿੱਤੀ ਜਾਂਦੀ। ਜੋ ਬੀਬੀ ਦਾਣੇ ਨਾ ਪੀਸ ਸਕਦੀ, ਉਸ ਦੀ ਛਾਤੀ ਤੇ ਸਵਾ ਮਣ ਪੱਕੇ ਦੇ ਪੱਥਰ ਦਾ ਗੋਲਾ ਰੱਖਿਆ ਜਾਂਦਾ ਤੇ ਤਸੀਹੇ ਦਿੱਤੇ ਜਾਂਦੇ। ਗੋਦੀਆਂ ਵਿੱਚ ਭੁੱਖੇ ਬਾਲ ਵਿਲਕਦੇ, ਪਰ ਮਾਤਾ ਸਾਹਿਬ ਕੌਰ ਦੀਆਂ ਅਣਖੀ ਸਿੰਘਣੀਆਂ ਨੇ ਭਾਣਾ ਨਾ ਮੰਨਿਆ ਤੇ ਮੂੰਹੋਂ ਸੀ ਨਾ ਉਚਾਰੀ। ਫਿਰ ਇੱਕ ਦਿਨ ਸੂਬੇ ਦੀ ਕਚਹਿਰੀ 'ਚ ਸੱਦਾ ਆਇਆ ਕਿ ਸੂਬੇ ਨੇ ਉਹਨਾਂ ਨੂੰ ਪਰਖਣਾ ਚਾਹਿਆ ਹੈ। ਕਚਹਿਰੀ ਵਿੱਚ ਪੇਸ਼ ਹੁੰਦਿਆਂ ਪਹਿਲਾਂ ਸਿੰਘਣੀਆਂ ਨੇ ਗੱਜ ਕੇ ਫਤਿਹ ਬੁਲਾਈ, ਜੋ ਦੇਖ ਕੇ ਸੂਬੇ ਦੇ ਕ੍ਰੋਧ ਦੀ ਸੀਮਾ ਪਾਰ ਹੋ ਗਈ। ਉਹ ਆਪਣੀ ਚਮਕਦੀ ਤਲਵਾਰ ਧੂਹ ਕੇ ਗਰਜਿਆ, ਮੌਤ ਦੇ ਸਾਹਮਣੇ ਅੱਜ ਤੱਕ ਕੋਈ ਨਹੀਂ ਟਿਕਿਆ। ਤੁਸੀਂ ਜਾਣਦੀਆਂ ਨਹੀਂ ਇਸ ਵਾਰ ਇਸਲਾਮ ਨਾ ਕਬੂਲ ਕਰਨ ਦਾ ਕੀ ਸਿੱਟਾ ਹੋਵੇਗਾ? ਸਿੰਘਣੀਆਂ ਨੇ ਅੱਗੋਂ ਜਵਾਬ ਦਿੱਤਾ, ਸਾਨੂੰ ਰੋਜ਼ ਨਾ ਪਿਆ ਆਕਾਸ਼ ਸੂਬੇ, ਸਾਨੂੰ ਨਹੀਂ ਕਬੂਲ ਇਸਲਾਮ, ਭਾਵੇਂ ਤੂੰ ਮਾਰ ਮੁਕਾ ਸੂਬੇ। ਸਿੱਖ ਬੀਬੀਆਂ ਤੋਂ ਅਜਿਹੇ ਬੋਲ ਸੁਣ ਕੇ ਮੰਨੂ ਨੇ ਇਹਨਾਂ ਬੀਰ ਸਿੰਘਣੀਆਂ ਦੇ ਸਿਦਕ ਨੂੰ ਹੋਰ ਪਰਖਣਾ ਚਾਹਿਆ ਤੇ ਹੁਕਮ ਦਿੱਤਾ ਕਿ ਇਹਨਾਂ ਦੇ ਬੱਚਿਆਂ ਨੂੰ ਤਸੀਹੇ ਦਿੱਤੇ ਜਾਣ। ਬਸ ਫਿਰ ਕਿਸੇ ਜ਼ਾਲਮਾਂ ਨੇ ਮਾਵਾਂ ਦੀਆਂ ਗੋਦੀਆਂ ਵਿੱਚੋਂ ਬਾਲ ਖੋਹ ਲਏ, ਉਹਨਾਂ ਨੂੰ ਉੱਪਰ ਉਛਾਲ ਕੇ ਹੇਠਾਂ ਨੇਜਾ ਕਰ ਦੇਣਾ, ਮਾਵਾਂ ਦੀਆਂ ਝੋਲੀਆਂ ਵਿੱਚ ਜ਼ਖਮੀ ਬੱਚੇ ਪਾ ਦੇਣੇ। ਪਰ ਭਾਣੇ ਦੀਆਂ ਸ਼ਿਕਾਰ ਸਿੰਘਣੀਆਂ ਆਪਣੇ ਧਰਮ ਤੇ ਕਾਇਮ ਰਹੀਆਂ। ਇਹ ਦੇਖ ਕੇ ਸੂਬੇ ਦੇ ਕਲੇਜੇ ਵਿੱਚ ਭਾਂਬੜ ਬਲ ਉੱਠੇ। ਜੋ ਕੁਛ ਹੋਇਆ ਕਲਮ ਲਿਖ ਨਹੀਂ ਸਕਦੀ। ਬਾਲਾਂ ਦੇ ਕਲੇਜੇ ਕੱਢ ਮਾਵਾਂ ਦੇ ਮੂੰਹ ਵਿੱਚ ਪਾਏ ਗਏ, ਬੋਟੀਆਂ ਦੇ ਹਾਰ ਪਰੋ ਕੇ ਮਾਵਾਂ ਦੇ ਗਲਾਂ ਵਿੱਚ ਪਾਏ ਗਏ। ਸ਼ਾਇਦ ਇਨਸਾਨ ਹੀ ਨਹੀਂ, ਸਾਰੀ ਕਾਇਨਾਤ ਰੋਈ ਹੋਏਗੀ, ਪਰ ਨਾ ਰੋਈਆਂ ਧਰਮੀ ਬੱਚਿਆਂ ਦੀਆਂ ਮਾਵਾਂ ਨਾ ਰੋਈਆਂ। ਜਿਸ ਗੋਦੀ ਵਿੱਚ ਕਦੀ ਪਿਆਰ।